ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਹੈ ਕਿ ਸਫਲ ਵਕਤਾ ਜਾਂ ਬਹੁਤ ਵਧੀਆ ਬੁਲਾਰੇ ਦੇ ਚੌਦਾਂ ਗੁਣ ਕੀ ਹਨ। ਇਹ ਸਾਡੇ ਸਰੋਤ ਗ੍ਰੰਥਾਂ ਵਿੱਚ ਵਰਣਨ ਹਨ, ਜਿਹਦਾ ਪਹਿਲਾ ਗੁਣ ਹੈ ਕਿ ਰਸਦਾਇਕ ਬਾਣੀ ਵਾਲਾ। ਬੁਲਾਰਾ ਕੋਈ ਵੀ ਹੋਵੇ, ਉਹਦੀ ਜ਼ੁਬਾਨ 'ਚ ਜੇ ਰਸ ਹੈ, ਪ੍ਰਭਾਵਸ਼ਾਲੀ ਸ਼ਬਦ ਨੇ, ਬਲਵਾਨ ਸ਼ਬਦ ਨੇ, ਕੁਦਰਤੀ ਹੈ ਕਿ ਸਰੋਤੇ ਤੇ ਬਹੁਤ ਅੱਛਾ ਪ੍ਰਭਾਵ ਪੈਂਦਾ ਹੈ। ਔਰ ਇਸੇ ਤਰ੍ਹਾਂ ਹੈ ਦੂਸਰਾ ਗੁਣ ਹੈ ਕਾਵਿ ਦਾ ਗਿਆਤਾ, ਕਿਉਂਕਿ ਕਵਿਤਾ ਤੇ ਵਾਰਤਕ ਦੀ ਜਿਹੜੀ ਸਮਝ ਹੈ ਔਰ ਉਹਦੇ ਵਿੱਚ ਕਿਸੇ ਕਾਵ ਕਲਾ ਨੂੰ ਪੇਸ਼ ਕਰਨਾ, ਕਿਉਂਕਿ ਨੌ ਰਸ ਨੇ, ਉਹ ਵੀਰ ਰਸ ਵੀ ਹੋ ਸਕਦਾ, ਕਰੁਣਾ ਰਸ ਵੀ ਹੋ ਸਕਦਾ। ਠਹਿਰਾਓ ਕਿੱਥੇ ਦੇਣਾ ਤਾਂ ਕਿ ਅਰਥ ਬੋਧ ਸਪਸ਼ਟ ਹੋ ਜਾਏ। ਤਾਂ ਬੁਲਾਰਾ ਜਿਹੜਾ ਉਹ ਕਾਵਿ ਦਾ ਗਿਆਤਾ ਵੀ ਹੋਣਾ ਜ਼ਰੂਰੀ ਹੈ ਕਿ ਸਮੇਂ ਅਨੁਸਾਰ ਆਪਣੇ ਪ੍ਰਸੰਗ ਨੂੰ ਪੇਸ਼ ਕਰ ਸਕੇ। ਤੀਜਾ ਗੁਣ ਹੈ ਕਿ ਸਰੋਤੇ ਦੀ ਰੁਚੀ ਅਨੁਸਾਰ ਵਿਸਥਾਰ ਤੇ ਸੰਖੇਪ ਕਰ ਲੈਣਾ। ਸਰੋਤੇ ਬਾਰੇ ਜਾਣਨਾ ਵੀ ਬੁਲਾਰੇ ਦਾ ਗੁਣ ਹੁੰਦਾ ਹੈ ਕਿ ਜੇ ਉਹ ਤੋਂ ਉਕਤਾ ਰਿਹਾ ਹੈ ਕਿ ਜਾਂ ਸਮਾਂ ਹੀ ਨਿਸ਼ਚਿਤ ਹੈ ਤਾਂ ਸੰਖੇਪ ਵਿੱਚ ਕਿਵੇਂ ਪ੍ਰਭਾਵਸ਼ਾਲੀ ਗੱਲ ਕਰਨੀ ਹੈ, ਪਰ ਜੇ ਵਿਸਤਾਰ ਦੀ ਲੋੜ ਪਵੇ ਤਾਂ ਪ੍ਰਭਾਵਸ਼ਾਲੀ ਵਿਸਤਾਰ ਵੀ ਕਿਵੇਂ ਕੀਤਾ ਜਾ ਸਕਦਾ ਹੈ। ਚੌਥਾ ਹੈ ਸੱਚ ਬੋਲਣ ਵਾਲਾ, ਕਿਉਂਕਿ ਸੱਤਿਆਵਾਦੀ ਕਈ ਵਾਰੀ ਲੋਕਾਂ ਦੀਆਂ ਦਲੀਲਾਂ ਤੇ ਰੈਫਰੈਂਸ ਵੈਸੇ ਹੀ ਗਲਤ ਹੁੰਦੇ ਆ। ਸੱਚ ਦਾ ਮਤਲਬ ਇਹ ਵੀ ਹੈ ਕਿ ਗੱਲ ਨੂੰ ਸਪਸ਼ਟ ਰੂਪ ਵਿੱਚ ਸੰਗਤਾਂ ਦੇ ਸਨਮੁਖ ਪੇਸ਼ ਕਰਨਾ। ਇਸ ਲਈ ਸੱਚ ਜਿਹੜਾ ਆਪਣੇ ਆਪ ਵਿੱਚ ਬੁਲਾਰੇ ਦਾ ਗੁਣ ਹੈ। ਤੇ ਪੰਜਵਾਂ ਗੁਣ ਹੈ ਕਿ ਖੰਡਨ ਮੰਡਨ ਵਿੱਚ ਨਿਪੁੰਨ। ਕਈ ਵਾਰੀ ਅਸੀਂ ਕਿਸੇ ਗੱਲ ਦਾ ਖੰਡਨ ਤੇ ਕਰਦੇ ਹਾਂ ਪਰ ਮੰਡਨ ਦੀ ਜਾਂਚ ਨਹੀਂ ਹੈ। ਕਿਸੇ ਵੀ ਸਿਧਾਂਤ ਨੂੰ ਪ੍ਰਮਾਣ ਦੇ ਕੇ ਉਹਨੂੰ ਸਿੱਧ ਕਰਨਾ, ਇਹ ਖੰਡਨ ਦੇ ਵਿਰੁੱਧ ਵਿੱਚ ਮੰਡਨ ਵਿਧੀ ਹੈ। ਅੱਜ ਬਹੁਗਿਣਤੀ ਖੰਡਨ ਤੇ ਹੋ ਰਿਹਾ ਹੈ, ਸਿਧਾਂਤਾਂ ਬਾਰੇ ਹਰ ਕੋਈ ਬੰਦਾ ਖੰਡਨ ਕਰੀ ਜਾਂਦਾ, ਹਰ ਮਰਜ਼ਾਦਾ ਦਾ ਖੰਡਨ ਕਰੀ ਜਾਂਦਾ, ਪਰ ਆਪਣੇ ਧਰਮ ਦੀ ਰਾਖੀ ਲਈ, ਮਰਜ਼ਾਦਾ ਦੀ ਰਾਖੀ ਲਈ ਮੰਡਨ ਹੋਣਾ ਵੀ ਜ਼ਰੂਰੀ ਹੈ ਕਿ ਉਹਦਾ ਉੱਤਰ ਸਹੀ ਕੀ ਹੋ ਸਕਦਾ ਹੈ। ਔਰ ਇਸੇ ਤਰ੍ਹਾਂ ਹੈ ਛੇਵਾਂ ਗੁਣ ਹੈ ਪ੍ਰਸੰਗ ਅਨੁਸਾਰ ਪ੍ਰਮਾਣ। ਕੋਈ ਵੀ ਜਿਹੜਾ ਵਿਸ਼ਾ ਦਿੱਤਾ ਹੁੰਦਾ ਨਾ, ਉਹਦਾ ਇੱਕ ਪ੍ਰਸੰਗ ਹੁੰਦਾ। ਕਿਸੇ ਵੀ ਪ੍ਰਮਾਣ ਦੇ ਕੇ ਆਪਾਂ ਉਹਨੂੰ ਹੋਰ ਬਲਵਾਨ ਕਰਦੇ ਹਾਂ, ਹੋਰ ਸਪਸ਼ਟ ਕਰਦੇ ਹਾਂ ਤਾਂ ਕਿ ਸਰੋਤੇ ਦੀ ਪਕੜ ਵਿੱਚ ਆ ਜਾਵੇ। ਇਸ ਲਈ ਇਹ ਨਾ ਹੋਵੇ ਪ੍ਰਮਾਣ ਕੋਈ ਹੋਰ ਦਿੱਤਾ ਜਾ ਰਿਹਾ, ਪ੍ਰਸੰਗ ਕੋਈ ਹੋਰ ਹੈ। ਔਰ ਅਕਸਰ ਸੈਮੀਨਾਰਾਂ ਦੇ ਵਿੱਚ ਕਈ ਵਾਰੀ ਆਪਣੇ ਪ੍ਰਸੰਗ ਤੋਂ ਬਹੁਤ ਦੂਰ ਜਿਹੜਾ ਬੁਲਾਰੇ ਚਲੇ ਜਾਂਦੇ ਆ। ਸੱਤਵਾਂ ਗੁਣ ਹੈ ਕਿ ਸਭ ਧਰਮਾਂ ਦਾ ਗਿਆਤਾ। ਅੱਜ ਇੱਕ ਧਰਮ ਵਾਲੇ ਦੂਜੇ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਨਹੀਂ, ਆਪਣੇ ਧਰਮ ਦਾ ਗਿਆਨ ਵੀ ਹੋਣਾ, ਦੂਸਰੇ ਧਰਮਾਂ ਦਾ ਗਿਆਨ ਹੋਣਾ, ਉਹਨਾਂ ਦੀਆਂ ਚੰਗਿਆਈਆਂ ਜਿਹੜੀਆਂ ਨਾ ਹਰ ਮਜ਼ਹਬ ਵਿੱਚ, ਹਰ ਧਰਮ ਵਿੱਚ ਹੁੰਦੀਆਂ। ਕੋਈ ਵੀ ਧਰਮ ਦੂਜੇ ਨੂੰ ਨੀਵਾਂ ਦਿਖਾ ਕੇ ਕਦੀ ਪ੍ਰਚਾਰ ਨਹੀਂ ਕਰ ਸਕਦਾ। ਇਹ ਇੱਕ ਗਲਤ ਰੰਗਤ ਸਾਡੇ ਸਮਕਾਲੀ ਸਮਿਆਂ 'ਚ ਆ ਗਈ ਹੈ ਕਿ ਅਸੀਂ ਇੱਕ ਦੂਜੇ ਨੂੰ ਖੰਡਨ ਕਰਕੇ ਆਪ ਵੱਡੇ ਹੋਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਿ ਹਰ ਧਰਮ ਦੀਆਂ ਚੰਗੀਆਂ ਪਰੰਪਰਾਵਾਂ, ਮਰਯਾਦਾ ਬਾਰੇ ਜਾਣਨਾ ਵੀ ਜ਼ਰੂਰੀ ਹੈ। ਅੱਠਵਾਂ ਹੈ ਧੀਰਜਵਾਨ। ਜਿਹੜਾ ਬੁਲਾਰਾ ਹੁੰਦਾ, ਉਹਦੇ ਵਿੱਚ ਧੀਰਜ ਵੀ ਜ਼ਰੂਰੀ ਹੈ, ਸਮੇਂ ਅਨੁਸਾਰ ਵੀ, ਪਹਿਰਾਵੇ ਅਨੁਸਾਰ ਵੀ, ਬੋਲਣ ਅਨੁਸਾਰ ਵੀ। ਅਗਰ ਬੁਲਾਰੇ ਵਿੱਚ ਹੀ ਧੀਰਜਤਾ ਨਹੀਂ ਹੈ, ਸੰਗਤਾਂ ਵਿੱਚ ਧੀਰਜ ਪੈਦਾ ਨਹੀਂ ਹੋ ਸਕਦਾ, ਔਰ ਇਹ ਉਹਦਾ ਅੱਠਵਾਂ ਗੁਣ ਹੈ। ਇਸੇ ਤਰ੍ਹਾਂ ਬੁਲਾਰੇ ਦਾ ਨੌਵਾਂ ਗੁਣ ਅੰਕਿਤ ਕੀਤਾ ਹੈ ਚੰਚਲਤਾ ਰਹਿਤ, ਕਿਉਂਕਿ ਬੁਲਾਰੇ ਦਾ ਪਹਿਰਾਵਾ, ਉਹਦੀ ਭਾਸ਼ਾ, ਉਹਦੀ ਮੂਵਮੈਂਟ ਹੱਥਾਂ ਦੀ ਔਰ ਉਹਦਾ ਸੰਗਤ ਨਾਲ ਤਾਲਮੇਲ, ਇਹ ਨਾ ਹੋਵੇ ਕਿ ਉਹਦੇ ਵਿੱਚੋਂ ਬਚਪਨਾ ਝਾਕਦਾ ਹੋਵੇ ਤੇ ਉਹ ਚੰਗਾ ਬੁਲਾਰਾ ਜਾਪੇ ਹੀ ਨਾ। ਇਸ ਲਈ ਚੰਚਲ ਸੁਭਾਅ ਇਹ ਸਮੁੱਚੇ ਪਹਿਰਾਵੇ ਤੋਂ ਲੈ ਕੇ ਭਾਸ਼ਾ ਤੱਕ ਮਨੁੱਖ ਵਿੱਚ ਧੀਰਜਤਾ ਵੀ ਰਹੇ ਔਰ ਚੰਚਲ ਰਹਿਤ ਵੀ ਰਹੇ, ਇਹ ਚੰਗੇ ਬੁਲਾਰੇ ਦਾ ਗੁਣ ਹੈ। ਦਸਵਾਂ ਗੁਣ ਹੈ ਸਰੋਤੇ ਦੀ ਬੁੱਧੀ ਅਨੁਸਾਰ ਅਰਥਬੋਧ। ਕਈ ਵਾਰੀ ਬੰਦੇ ਪ੍ਰਭਾਵ ਪਾਉਣ ਲਈ ਫਾਰਸੀ ਦੇ ਸ਼ੇਰ ਸੁਣਾ ਰਹੇ ਆ, ਪਰ ਸੰਗਤ ਵਿੱਚ ਫਾਰਸੀ ਕਿਸੇ ਨੂੰ ਆਉਂਦੀ ਨਹੀਂ। ਕਈ ਵਾਰੀ ਸੰਗਤ ਵਿੱਚ ਇੰਗਲਿਸ਼ ਬੋਲ ਕੇ ਆਪਣਾ ਪ੍ਰਭਾਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੇ ਉਹ ਅੱਗੋਂ ਸੰਗਤ ਉਸ ਰੁਚੀ ਅਨੁਸਾਰ ਨਹੀਂ ਹੈ, ਸਰੋਤੇ ਦੀ ਬੁੱਧੀ ਅਨੁਸਾਰ ਤੁਹਾਡੀ ਭਾਸ਼ਾ ਨਹੀਂ ਹੈ, ਸਰੋਤਾ ਜਿਹੜਾ ਬੁਲਾਰੇ ਤੋਂ ਉਕਤਾ ਜਾਂਦਾ ਹੈ, ਕਿਉਂਕਿ ਉਹਦੀ ਰੁਚੀ ਬਣੇਗੀ ਤਾਂ ਤੁਹਾਡੀ ਗੱਲ ਕੋਈ ਬੁਲਾਰੇ ਦੀ ਸੁਣੇਗਾ। ਇਸ ਲਈ ਸਰੋਤੇ ਦੀ ਰੁਚੀ ਨੂੰ ਸਮਝਣਾ, ਕਿਉਂਕਿ ਕਲਾਸਾਂ ਦਾ ਇੱਕ ਆਪਣਾ ਵਰਗ ਹੁੰਦਾ, primary, middle, secondary, college, university, ਸੈਮੀਨਾਰਾਂ ਦਾ ਇੱਕ ਆਪਣਾ ਹੁੰਦਾ। ਸੰਗਤ ਪਿੰਡ ਦੀ ਹੈ, ਸ਼ਹਿਰ ਦੀ ਹੈ, ਵਿਦੇਸ਼ ਦੀ ਹੈ। ਇਹ ਹੁਣ ਬੁਲਾਰੇ ਤੇ ਉਹਦੀ ਦ੍ਰਿਸ਼ਟੀ ਤੇ ਹੁੰਦਾ ਕਿ ਉਹਨਾਂ ਦੀ ਰੁਚੀ ਅਨੁਸਾਰ ਬੋਲ ਸਕੇ। ਗਿਆਰ੍ਹਵਾਂ ਹੈ ਹੰਕਾਰ ਰਹਿਤ। ਅਸੀਂ ਹਉਮੈ ਨੂੰ ਪੰਜਵਾਂ ਵਿਕਾਰ ਮੰਨਦੇ ਹਾਂ, ਪਰ ਸੋਸ਼ਲ ਮੀਡੀਆ ਤੇ ਬਹੁ ਗਿਣਤੀ ਹੰਕਾਰ ਵਿੱਚ ਹੀ ਬਹੁਤ ਕੁਝ ਬੋਲਿਆ ਜਾ ਰਿਹਾ, ਜਿਹੜਾ ਕਿ ਧਰਮ ਵਾਸਤੇ ਬਹੁਤ ਹੀ ਖਤਰਨਾਕ ਹੈ। ਅਸੀਂ ਇੱਕ ਦੂਸਰੇ ਨੂੰ ਭੰਡੀ ਕਰਨ ਵਾਸਤੇ ਹਉਮੈ ਗ੍ਰਸਤ ਹੋ ਕੇ ਦੂਜੇ ਦੀ ਨਿੰਦਿਆ ਕਰਦੇ ਹਾਂ। ਇਹਦੇ ਨਾਲ ਕਦੀ ਵੀ ਕੋਈ ਧਰਮ ਵਿਕਾਸ ਨਹੀਂ ਕਰਦਾ ਹੁੰਦਾ। ਨਿੱਜੀ ਲੜਾਈਆਂ ਵਿੱਚ ਤਾਂ ਹੰਕਾਰ ਹੁੰਦਾ, ਪਰ ਧਰਮ ਦਾ ਬੁਲਾਰਾ ਜਿਹੜਾ, ਉਹਦੇ ਵਿੱਚ ਨਿਮਰਤਾ, ਹਲੀਮੀ, ਮਿਠਾਸ ਹੋਣੀ ਜ਼ਰੂਰੀ ਹੈ ਔਰ ਹਉਮੈ ਨਹੀਂ ਝਲਕਣੀ ਚਾਹੀਦੀ ਕਿ ਕੇਵਲ ਤੇ ਕੇਵਲ ਮੈਨੂੰ ਪਤਾ ਹੈ। ਸੰਗਤ ਵਿੱਚ ਬੜੇ ਬੜੇ ਬੰਦਗੀ ਵਾਲੀਆਂ ਰੂਹਾਂ ਬੈਠੀਆਂ ਹੁੰਦੀਆਂ, ਬੜੇ ਬੜੇ ਅਭਿਆਸੀ ਬੈਠੇ ਹੁੰਦੇ ਆ, ਬੜੇ ਗਹਿਰ ਗੰਭੀਰ ਪਾਠਕ ਬੈਠੇ ਹੁੰਦੇ ਆ, ਬੜੇ ਬੜੇ ਵਿਦਵਾਨ ਸੱਜਣ ਬੈਠੇ ਹੁੰਦੇ ਆ, ਜਿਹੜੇ ਖੁਦ ਬੁਲਾਰੇ ਨਹੀਂ ਹੁੰਦੇ ਪਰ ਜਾਣਕਾਰ ਹੁੰਦੇ ਨੇ। ਬਾਰ੍ਹਵਾਂ ਗੁਣ ਹੈ ਸੰਤੋਖੀ। ਬੰਦਾ ਜਿਹੜਾ ਸੰਤੋਖ ਆ ਨਾ, ਉਹਦੇ ਵਾਕ ਵਿੱਚ ਸੰਤੋਖ, ਉਹਦੀ ਖੁਰਾਕ ਵਿੱਚ ਸੰਤੋਖ, ਉਹਦੀ ਪੁਸ਼ਾਕ ਵਿੱਚ ਸੰਤੋਖ, ਇਹ ਸੰਤੋਖੀ ਸੁਭਾਅ ਹੋਣਾ ਇਹ ਬੁਲਾਰੇ ਦਾ ਇੱਕ ਵੱਡਾ ਗੁਣ ਹੁੰਦਾ। ਤੇ ਤੇਰ੍ਹਵਾਂ ਗੁਣ ਹੈ ਧਰਮ ਵਿੱਚ ਪੱਕਾ। ਜਿਸ ਧਰਮ ਦੀ ਬੰਦਾ ਗੱਲ ਕਰਦਾ, ਉਸ ਧਰਮ ਦੀ ਮਰਿਆਦਾ ਵਿੱਚ ਪਰਪੱਕ ਹੋਣਾ ਜ਼ਰੂਰੀ ਹੈ। ਇਹ ਨਾ ਸੰਗਤਾਂ ਨੂੰ ਕਹੇ ਅੰਮ੍ਰਿਤ ਵੇਲੇ ਦੀ ਮਹਿਮਾ, ਆਪ ਜਾਗਦਾ ਨਾ ਹੋਵੇ। ਸੰਗਤਾਂ ਨੂੰ ਕਹੇ ਕਿ ਮਾਇਆ ਨਾਗਣੀ ਹੈ, ਆਪ ਮਾਇਆ ਤੋਂ ਲੜ ਰਿਹਾ ਹੋਵੇ। ਇਹ ਉਹਦਾ ਧਰਮ ਦਾ ਇੱਕ ਗੁਣ ਹੈ ਕਿ ਉਹਦੇ ਹਰ ਸ਼ੈਲੀ ਨੂੰ, ਹਰ ਮੂਵਮੈਂਟ ਨੂੰ ਜਿਹੜਾ ਸਰੋਤਾ ਤੱਕਦਾ। ਇਸ ਲਈ ਆਪਣੇ ਧਰਮ ਦੀ ਪਰਪੱਕਤਾ ਧਰਮ ਦੇ ਬੁਲਾਰੇ ਲਈ ਜ਼ਰੂਰੀ ਹੈ। ਜੇ ਆਪਣੇ ਧਰਮ ਵਿੱਚ ਪੱਕਾ ਤੇ ਦੂਜੇ ਧਰਮ ਦਾ ਵੀ ਸਤਿਕਾਰ ਕਰੇਗਾ। ਇਹ ਸਹਿਜ ਭਾਵੀ ਵਰਤਾਰਾ ਹੈ। ਔਰ ਚੌਦ੍ਹਵਾਂ ਜਿਹੜਾ ਗੁਣ ਵਿਸ਼ੇਸ਼ ਕਰਕੇ ਹਰ ਸਮਾਜਿਕ, ਰਾਜਨੀਤਿਕ, ਧਾਰਮਿਕ ਖੇਤਰ ਵਾਲੇ ਲਈ ਦਿੱਤਾ ਕਿ ਜੋ ਹੋਰਨਾਂ ਨੂੰ ਸੁਣਾਵੇ ਉਸ ਤੇ ਅਮਲ ਵੀ ਕਰੇ। ਕਈ ਵਾਰੀ ਕੇਵਲ ਬੰਦਾ ਸੁਣਾ ਤੇ ਸਕਦਾ, ਯਾਦ ਕਰ ਸਕਦਾ, ਰੱਟਾ ਲਾ ਸਕਦਾ, ਕਲਾਕਾਰੀ ਪੇਸ਼ ਕਰ ਸਕਦਾ, ਪਰ ਜੋ ਹੋਰਨਾਂ ਨੂੰ ਸੁਣਾ ਰਿਹਾ, ਕੀ ਉਹਦੇ ਆਪਣੇ ਜੀਵਨ ਵਿੱਚੋਂ ਇਹ ਗੱਲਾਂ ਝਲਕਦੀਆਂ ਨੇ? ਜੇ ਉਹਦਾ ਆਪਣਾ ਜੀਵਨ ਨਹੀਂ, ਤੇ ਸਤਿਗੁਰਾਂ ਨੇ ਵੀ ਕਿਹਾ ਕਿ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜੇ ਸ਼ੁਭ ਅਮਲ ਨਹੀਂ ਹੈ, ਅਮਲ ਸੇ ਬਣਤੀ ਹੈ ਜ਼ਿੰਦਗੀ, ਜੰਨਤ ਵੀ ਜਹੰਨਮ ਵੀ। ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਕਹਿ ਲੋ ਸ਼ੇਅਰ ਨੇ, ਵਾਕ ਨੇ, ਬਾਣੀ ਦੇ ਰੈਫਰੈਂਸ ਨੇ, ਉਹ ਅਮਲ ਕਰਨ ਵੱਲ ਪ੍ਰੇਰਦੇ ਹੈ ਕਿ ਜੇ ਅਮਲ ਨਹੀਂ ਤਾਂ ਕੇਵਲ ਜਿਹੜਾ ਵਿਖਾਵੇ ਦਾ ਧਾਰਮਿਕ ਪੁਰਸ਼ ਹੁੰਦਾ, ਉਹ ਧਰਮ ਲਈ ਬਹੁਤ ਖਤਰਨਾਕ ਹੁੰਦਾ, ਕਿਉਂਕਿ ਧਰਮੀਆਂ ਦੇ ਸਹਾਰੇ, ਜਿਨ੍ਹਾਂ ਧਰਮ ਨਿਭਾਇਆ ਉਹਨਾਂ ਦੇ ਸਹਾਰੇ ਧਰਮ ਖੜਦੇ ਨੇ, ਉਹ ਥੰਮ ਹੁੰਦੇ ਨੇ ਧਰਮਾਂ ਦੇ। ਪਰ ਜਿਹੜੇ ਕੇਵਲ ਵਿਖਾਵੇ ਦੇ ਧਾਰਮਿਕ ਬਣ ਕੇ ਪ੍ਰਚਾਰ ਕਰਨਗੇ, ਸਹਿਜ ਭਾਵੀ ਹੈ ਕਿ ਉਹ ਧਰਮ ਲਈ ਖਤਰਾ ਵੀ ਬਣ ਜਾਂਦੇ ਨੇ। ਹਮੇਸ਼ਾ ਜਿਹੜੇ ਆਸਤਕ ਲੋਕਾਂ ਦੇ ਗਲਤ ਜੀਵਨ ਵਿੱਚੋਂ ਨਾਸਤਿਕਤਾ ਪੈਦਾ ਹੁੰਦੀ ਹੈ। ਇਹ ਦੁਨੀਆ ਦਾ ਸੱਚ ਹੈ। ਇਤਿਹਾਸ ਪੜ੍ਹ ਲਓ, ਸਾਹਿਤ ਪੜ੍ਹ ਲਓ ਕਿ ਜਦੋਂ ਨਾਸਤਿਕਤਾ ਵੱਧਦੀ ਆ, ਉਹ ਆਸਤਕਾਂ ਦੇ ਜੀਵਨ ਤੋਂ ਅੱਕ ਕੇ ਹੁੰਦੀ ਹੈ। ਇਸ ਲਈ ਧਰਮੀ ਬੰਦਿਆਂ ਨੂੰ ਸਭ ਤੋਂ ਵੱਧ ਜ਼ਿੰਮੇਵਾਰੀ ਹੁੰਦੀ ਹੈ ਧਰਮ ਨਿਭਾਉਣ ਦੀ। ਇਹ ਚੌਦਾਂ ਗੁਣ ਸਾਡੇ ਸਰੋਤ ਗ੍ਰੰਥਾਂ ਵਿੱਚ ਲਿਖੇ ਨੇ। ਇਸੇ ਤਰ੍ਹਾਂ ਸਰੋਤੇ ਦੇ ਵੀ ਚੌਦਾਂ ਗੁਣ ਨੇ, ਜੋ ਆਪਾਂ ਅਗਲੇ ਵੀਡੀਓ ਵਿੱਚ ਕਹਾਂਗੇ ਸੂਝਵਾਨ ਸਰੋਤਿਆਂ ਲਈ। ਇਹਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।